धन्यवाद जो आप हमारी बात को, हमारी आवाज़ को, हमारे पक्ष को, हमारे मुद्दों को दुनिया के कोने कोने तक पहुंचा रहे हैं। उसके लिए हम सदैव आपके ऋणी रहेंगे, सदैव आपके आभारी रहेंगे। मैं सबसे पहले निवेदन करूंगा, जो एक बार परिचय करा देता हूं, आदरणीय काका सिंह कोटड़ा जी हैं, आदरणीय गुरिंदर सिंह भंगू जी हैं, आदरणीय सुरजीत सिंह फूल जी हैं। तो मेरा सबसे पहले निवेदन रहेगा, आदरणीय काका सिंह कोटड़ा जी वो अपनी बात रखें।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਜਗ੍ਹਾ ਤੇ ਬੈਠੇ ਹਾਂ ਖਨੌਰੀ, ਜਿੱਥੋਂ ਮੋਰਚਾ ਸ਼ੁਰੂ ਹੁੰਦਾ। ਇੱਥੋਂ ਜਿਹੜਾ ਬਾਰਡਰ ਹੈ, ਜਿੱਥੇ ਗੋਲੀਆਂ ਚੱਲੀਆਂ, ਜਿੱਥੇ ਸ਼ੁਭਕਰਨ ਸ਼ਹੀਦ ਹੋਇਆ, ਇਸ ਮੋਰਚੇ ਤੋਂ ਚਾਰ ਕਿਲੋਮੀਟਰ ਹਰਿਆਣੇ ਦੀ ਹੱਦ ਆਉਂਦੀ ਆ ਉੱਥੇ ਬਾਰਡਰ ਤੇ। ਤਾਂ ਜਿਹੜਾ ਆਪਾਂ ਕੱਲ ਨੂੰ ਚਾਰ ਜਨਵਰੀ ਦਾ ਬਹੁਤ ਵੱਡੀ ਕਿਸਾਨ mahapanchayat ਕਰ ਰਹੇ ਹਾਂ, ਉਹ ਕੋਈ ਸਾਡੀ ਦੋਨਾਂ ਫੋਰਮਾਂ ਦੀ ਰਾਏ ਨਹੀਂ ਸੀ, ਇਹ dallewal ਸਾਹਿਬ ਦੀ ਭਾਵਨਾ ਸੀ। ਉਹਨੇ ਮੈਨੂੰ ਦੋ ਦਿਨ ਪਹਿਲਾਂ ਬੁਲਾਇਆ, ਬਈ ਤੁਸੀਂ ਕਿੰਨੇ ਕੁ ਬੰਦੇ ਮਿਲਾ ਦਿਓਗੇ? ਜੇ ਮੈਂ ਪੰਜਾਹ ਦਿਨ ਜਾਂ ਸੱਠ ਦਿਨ ਜਾਂ ਚਾਲੀ ਦਿਨ ਮੇਰੀ ਜ਼ਿੰਦਗੀ ਦਾ ਅੰਤ ਹੈ। ਚਲੋ ਸਾਥੋਂ ਸ਼ਬਦ ਤਾਂ ਨਹੀਂ ਬੋਲੇਗੇ, ਪਰ ਜਿਹੜੇ ਮੈਨੂੰ ਉਹਨਾਂ ਨੇ ਕਹੇ, ਨਹੀਂ ਜੀ ਪ੍ਰਧਾਨ ਜੀ, ਮੈਂ ਕਿਹਾ ਵੀ ਤੁਸੀਂ ਦੱਸੋ। ਕਹਿੰਦਾ ਵੀ ਜੇ ਰੋਜ਼ ਵੀ ਤੁਸੀਂ ਸੌ ਬੰਦਾ ਮੈਨੂੰ ਮਿਲਾ ਦਿਓ ਜਾਂ ਪੰਜਾਹ ਮਿਲਣ ਵਾਲੇ ਆ ਜਾਣ, ਇਹ ਤਕਰੀਬਨ ਪੰਜ ਹਜ਼ਾਰ ਬੰਦੇ ਤੱਕ ਮੈਂ ਮਿਲ ਕਰੂੰਗਾ। ਪਰ ਮੈਂ ਪੂਰੇ ਦੇਸ਼ 'ਚ ਘੁੰਮਿਆ, ਪੂਰੇ ਸਟੇਟਾਂ ਦੇ ਵਿੱਚ ਗਿਆ, ਪੂਰੀਆਂ ਮੀਟਿੰਗਾਂ ਕੀਤੀਆਂ। ਜਿਹੜੇ ਮੈਂ ਲੋਕਾਂ ਨਾਲ ਵਾਅਦਾ ਕਰਕੇ ਦਿੱਲੀ ਦੇ ਵਿੱਚੋਂ ਉੱਠਿਆ ਸੀਗਾ, ਇੱਕ ਵਾਅਦਾ ਕੀਤਾ ਸੀ ਕਿ ਜੇ ਮੈਂ ਜਿਉਂਦਾ ਰਿਹਾ, ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਤੇ ਮੋਰਚਾ ਲਾਵਾਂਗੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਵਾਂਗੇ। ਜਿਹੜੇ ਜਾਲ ਦੇ ਵਿੱਚ ਫਸ ਕੇ ਸੱਤ ਲੱਖ ਭਾਰਤ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਨੇ ਖੁਦਕਸ਼ੀਆਂ ਕਰੀਆਂ, ਇਹ ਜਾਲ ਚੋਂ ਕੱਢਣ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਵਿੱਚ ਮੋਰਚਾ ਲਾਈਏ। ਉਸ ਸਮੇਂ 'ਚ ਅਸੀਂ ਦੋਨੇ ਫੋਰਮ ਇਕੱਠੇ ਹੋਏ, ਦੋਨਾਂ ਫੋਰਮਾਂ ਨੇ ਇੱਕ ਤੈਅ ਬਣਾਇਆ, ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਤੇ ਸਹਿਮਤੀ ਹੈ। ਦੋਨੇ ਫੋਰਮ ਅਸੀਂ ਅੱਜ ਰਤਨਪੁਰਾ, ਖਨੌਰੀ, ਸ਼ੰਭੂ, ਉਹ ਸਾਡੇ ਮੋਰਚੇ ਚੱਲ ਰਹੇ ਨੇ। ਤਾਂ ਤਿੰਨੇ ਮੋਰਚਿਆਂ ਤੇ ਕੁਛ ਨਾ ਕੁਛ ਸਰਕਾਰ ਹਰਕਤ ਕਰਦੀ ਰਹੀ ਹੈ ਤੇ ਅਸੀਂ ਵਧਾਈ ਵੀ ਦਿੰਦੇ ਹਾਂ ਉਹਨਾਂ ਲੜਨ ਵਾਲੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਨੂੰ, ਜਿਹੜੇ ਸਾਡੇ ਪ੍ਰੋਗਰਾਮ ਦਿੰਦੇ ਰਹੇ ਨੇ ਤੇ ਸਰਕਾਰ ਦਾ ਸਾਹਮਣਾ ਕਰਦੇ ਰਹੇ ਨੇ। ਐਸੇ ਜਗ੍ਹਾ ਤੇ ਆਪਣੇ ਚਾਰ ਸੌ ਪੈਂਤੀ ਕਿਸਾਨ ਜ਼ਖਮੀ ਹੋਏ ਨੇ, ਚਾਰ ਸਾਡੇ ਨੌਜਵਾਨਾਂ ਦੀ ਨਿਗਾਹ ਚਲੀ ਗਈ, ਸਾਡੇ ਟਰੈਕਟਰ ਭੰਨੇ ਗਏ। ਇਸ ਮੋਰਚੇ ਤੇ, ਸ਼ੰਭੂ ਮੋਰਚੇ, ਛੱਤੀ ਕਿਸਾਨ ਸਾਡੇ ਸ਼ਹੀਦ ਹੋ ਗਏ, ਜਿਹਦੇ ਵਿੱਚ ਸ਼ੁਭਕਰਨ ਸ਼ਾਮਲ ਹੈ। ਤਾਂ ਉਹ ਜਗ੍ਹਾ ਤੇ ਵਿੱਚੋਂ ਜਦੋਂ ਸਰਕਾਰ ਨਾਲ ਮੋਰਚਾ ਲਗਾਤਾਰ ਵੱਧਦਾ ਰਿਹਾ, ਤਾਂ ਉਹ ਸਾਰੀਆਂ ਗੱਲਾਂ ਦੇ ਵਿੱਚੋਂ ਫਿਰ ਅਸੀਂ ਫੈਸਲਾ ਕੀਤਾ ਸਰਦਾਰ jagjeet singh dallewal ਨੇ ਦੋਨੇ ਫੋਰਮਾਂ ਵੱਲੋਂ ਕਿ ਮੈਂ ਛੱਬੀ ਤਰੀਕ ਤੋਂ ਮਰਨ ਵਰਤ ਸ਼ੁਰੂ ਕਰੂੰਗਾ, ਜੇ ਸਰਕਾਰ ਦੀ ਚੁੱਪ ਤੋੜਨ ਵਾਸਤੇ, ਮੰਗਾਂ ਲਾਗੂ ਕਰਵਾਉਣ ਵਾਸਤੇ। ਉਹ ਦਿਨ ਭਰਾਵੋ ਅੱਜ ਉਨਤਾਲੀ ਦਿਨ ਹੋ ਗਏ ਆ, dallewal ਸਾਹਿਬ ਨੂੰ ਮਰਨ ਵਰਤੇ ਬੈਠੇ ਨੂੰ ਉਨਤਾਲੀ ਦਿਨ ਹੋ ਗਏ ਐ। ਉਹਦੇ ਵਿੱਚ ਜਿਹੜੇ ਸਿਆਸੀ ਲੋਕਾਂ ਦਾ ਮਿਲਣਾ, ਬਿਆਨ ਆਉਣੇ, ਕੇਂਦਰ ਦੇ ਬਿਆਨ ਆਉਣੇ, ਪੰਜਾਬ ਸਰਕਾਰ ਦੇ ਬਿਆਨ ਆਉਣੇ, ਉਹ ਆਪਾਂ ਸਾਰਾ ਕੁਝ ਵੇਖਿਆ। ਤਾਂ ਉਹ ਜਿਹੜੀ ਮੈਂ ਗੱਲ ਇੱਥੋਂ ਨਾ ਜ਼ਿਆਦਾ ਲੰਮੀ ਕਰਾਂ ਕਿ ਜਿਹੜੀ ਮੈਨੂੰ dallewal ਸਾਹਿਬ ਨੇ ਕਹੀ ਕਿ ਮੈਨੂੰ ਵੱਧ ਤੋਂ ਵੱਧ ਚਾਰ ਹਜ਼ਾਰ ਪੰਜ ਸੌ ਪੰਜ ਹਜ਼ਾਰ ਮਿਲੂਗਾ, ਤਾਂ ਫਿਰ ਤੁਸੀਂ ਇੱਕ ਪ੍ਰੋਗਰਾਮ ਬਣਾਓ, ਖਨੌਰੀ ਲੋਕਾਂ ਨੂੰ ਸੱਦੋ, ਮੈਂ ਸਾਰਿਆਂ ਦੇ ਖੁਦ ਦਰਸ਼ਨ ਕਰਾਂ, ਮੇਰੇ ਲੋਕ ਕਿਉਂ ਦਰਸ਼ਨ ਕਰਨ, ਇਹ ਉਹਨਾਂ ਦੀ ਭਾਵਨਾ ਸੀ। ਉਹ ਕੱਲ੍ਹ ਦਾ ਦਿਨ ਆ ਰਿਹਾ ਹੈ, ਉਸ ਦਿਨ ਦੀ ਆਪਾਂ ਤਿਆਰੀ ਪੂਰੇ ਜ਼ੋਰਾਂ ਤੇ ਤੁਸੀਂ ਵੇਖ ਹੀ ਰਹੇ ਹੋ। ਸਾਊਂਡ ਲੱਗ ਰਿਹਾ, ਥੋੜੇ ਸਮੇਂ ਦੇ ਵਿੱਚ ਸਟੇਜ ਲੱਗ ਜਾਣੀ ਹੈ। ਤਾਂ ਜਿਹੜਾ ਸਾਡਾ ਪ੍ਰਬੰਧ ਹੈ, ਪਿੱਛੇ ਜਿਹੜੀ ਦਾਣਾ ਮੰਡੀ ਹੈ ਖਨੌਰੀ, ਉਹਦੇ ਵਿੱਚ ਟਰੈਕ ਦਾ ਪ੍ਰਬੰਧ ਕੀਤਾ, ਨਾਲ ਹੀ ਇੱਕ ਸੈਲਰ ਆ ਉਹਦਾ ਪ੍ਰਬੰਧ ਕੀਤਾ, ਉਰੇ ਇੱਕ ਸਕੂਲ ਆ ਉੱਥੇ ਪ੍ਰਬੰਧ ਕੀਤਾ। ਸਾਡਾ ਧੁਰ ਤੇ ਕੋਥੋਂ ਤੱਕ ਦਾ ਲੰਗਰ ਪਾਣੀ ਦਾ ਇੱਕ ਸਾਈਡ ਤੇ ਟਰੈਕ ਟਰਾਲੀਆਂ ਹੋਣਗੀਆਂ, ਇੱਕ ਪਾਸੇ ਚਾਹ ਵਾਲੀਆਂ ਲੱਗਣਗੀਆਂ, ਸਾਰੇ ਟੈਂਟ, ਉਹ ਸਾਰਾ ਪ੍ਰਬੰਧ ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ punjab ਦੇ ਵਿੱਚੋਂ ਜੋ ਅਸੀਂ ਅਪੀਲ ਕੀਤੀ ਸੀ, ਬਹੁਤ ਥੋੜੀ ਅਪੀਲ ਕੀਤੀ ਸੀ ਕਿ ਸਾਢੇ ਬਾਰਾਂ ਹਜ਼ਾਰ ਪਿੰਡ ਹੈ, ਤਾਂ ਇੱਕ ਟਰੈਕ ਟਰਾਲੀ ਖਨੌਰੀ ਭੇਜ ਦਿਓ, ਮੰਗਾਂ ਲਾਗੂ ਕਰਵਾ ਲਾਂਗੇ। ਤਾਂ ਉਹ ਦਿਨ ਮੈਨੂੰ ਲੱਗਦਾ ਵੀ ਜਿਹੜੀਆਂ ਰਿਪੋਰਟਾਂ ਨੇ ਪਿੰਡਾਂ ਦੇ ਵਿੱਚੋਂ, ਕਿਸੇ ਪਿੰਡ ਨੇ ਪੰਜ ਬੱਸਾਂ ਕੀਤੀਆਂ, ਕਿਸੇ ਨੇ ਸੱਤ ਬੱਸਾਂ ਕੀਤੀਆਂ ਨੇ, ਇੱਥੋਂ ਤੱਕ ਕਿ ਸਕੂਲਾਂ ਵਾਲਿਆਂ ਨੇ, ਕਾਲਜ ਵਾਲਿਆਂ ਨੇ, ਯੂਨੀਵਰਸਿਟੀ ਵਾਲਿਆਂ ਨੇ ਜਿਹੜੀਆਂ ਆਪਦੀਆਂ ਵੈਨਾਂ ਉਹ ਵੀ ਓਪਨ ਕਰਤੀਆਂ ਕਿ ਜਿਹਨੂੰ ਲੋੜ ਹੈ ਤਾਂ ਅਸੀਂ ਸਾਰੀਆਂ ਖਨੌਰੀ ਭੇਜਾਂਗੇ। ਇਸ ਕਰਕੇ ਕਿ ਸਰਦਾਰ jagjeet singh dallewal ਸਾਡੇ ਲਈ ਮਰਨ ਵਰਤੇ ਬੈਠਾ ਹੈ, ਤਾਂ ਕਿਸੇ ਵੇਲੇ ਵੀ ਕੁਛ ਉਹਦੀ ਜਿਹੜੀ ਹਾਲਤ ਆ ਉਹ ਸਾਰਿਆਂ ਦੇ ਸਾਹਮਣੇ ਆ। ਤਾਂ ਮੈਂ ਖਾਸ ਕਰਕੇ ਪੂਰੇ ਭਾਰਤ ਦੇ ਲੋਕਾਂ ਨੂੰ, punjab ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਕਿ ਜਿਵੇਂ ਤੁਸੀਂ ਤੀਹ ਤਰੀਕ ਨੂੰ ਆਪਦੇ ਕਾਰੋਬਾਰ ਬੰਦ ਕਰਕੇ ਸੜਕਾਂ ਤੇ ਆਏ ਹੋ, ਸਰਕਾਰ ਨੂੰ ਆਪਦਾ ਜਿਹੜਾ ਵਿਰੋਧ ਹੈ ਉਹ ਦਰਜ ਕਰਵਾਇਆ, ਤੇ ਅਸੀਂ ਅਪੀਲ ਕਰਦੇ ਹਾਂ ਕਿ ਤੁਹਾਡੇ ਉਹ ਸਾਰੇ ਪ੍ਰੋਗਰਾਮ ਤੋਂ ਦੇਖ ਕੇ dallewal ਸਾਹਿਬ ਦੀ ਭਾਵਨਾ ਜਾਗੀ ਹੈ ਤੇ ਤੁਸੀਂ ਇੱਥੇ ਦਰਸ਼ਨ ਦਿਓ ਤੇ dallewal ਤੁਹਾਡੇ ਨਾਲ ਦਰਸ਼ਨ ਕਰਨ, ਹੋ ਸਕਦਾ ਇੱਕ ਅੱਧਾ ਮਿੰਟ ਕੋਈ ਸ਼ਬਦ ਬੋਲਣ ਵੀ, ਤਾਂ ਮੈਂ ਕਹਿਣਾ ਵੀ ਸਾਡੀ ਉਹ ਅਪੀਲ ਨੂੰ ਲੋਕ ਮੰਨਣਗੇ। ਤੇ ਸਮੇਤ ਪਰਿਵਾਰਾਂ ਕੱਲ੍ਹ ਨੂੰ ਚਾਰ ਜਨਵਰੀ ਨੂੰ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜੀ ਇਹ ਆਪਾਂ ਸਟੇਜ ਚੱਲੂਗੀ, ਤਾਂ ਉਹਦੇ ਵਿੱਚ ਲੱਖਾਂ ਲੋਕ ਖਾਸ ਕਰਕੇ ਜਿਹੜੀਆਂ ਜਿਵੇਂ ਸਾਡੀ ਪਿੰਡ ਦੀ ਜੂਹ ਹੁੰਦੀ ਹੈ ਤਿੰਨ ਪਿੰਡਾਂ ਦੀ, ਚਾਰ ਦੀ ਸਾਡੀ ਜੂਹ ਲੱਗਦੀ ਹੈ, ਉੱਤਰ ਪ੍ਰਦੇਸ਼, ਰਾਜਸਥਾਨ, ਹਰਿਆਣਾ, punjab. ਦੂਜੀਆਂ ਸਟੇਟਾਂ ਤੋਂ ਸਾਡੇ ਜਿਹੜੇ ਕਿਸਾਨ ਹੈ ਉਹ ਰਾਤ ਨੇ ਆਉਣੇ ਸ਼ੁਰੂ ਹੋ ਗਏ ਹੈ। ਪੂਰੇ ਭਾਰਤ ਦੇ ਸਾਰੇ ਲੀਡਰ ਸਾਰੀਆਂ ਸਟੇਟਾਂ ਦੇ ਵਿੱਚੋਂ ਕੱਲ੍ਹ ਨੂੰ ਆਉਣਗੇ ਤੇ ਖਾਸ ਕਰਕੇ ਮੈਂ ਲੋਕਾਂ ਨੂੰ ਇੰਨੀ ਕੁ ਅਪੀਲ ਕਰਦਾ ਕਿ ਲਾਜ਼ਮੀ ਕੱਲ੍ਹ ਨੂੰ ਪਰਿਵਾਰਾਂ ਸਮੇਤ ਖਨੌਰੀ ਆ ਕੇ ਹਾਜ਼ਰੀ ਲਵਾਓ ਤੇ dallewal ਸਾਹਿਬ ਦੀ ਜਿਹੜੀ ਭਾਵਨਾ ਹੈ ਪਤਾ ਲੱਗੇ ਕਿ ਕਰੋੜਾਂ ਲੋਕ ਖਨੌਰੀ ਪਹੁੰਚੇ ਨੇ। ਇਸ ਤੋਂ ਬਾਅਦ ਜਿਹੜੇ ਅਗਲੇ ਆਗੂ ਹੈ ਉਹ ਗੱਲ ਰੱਖਣਗੇ। ਧੰਨਵਾਦ।
ਗੁਰਿੰਦਰ ਬੰਗੂ ਜੀ।
ਪੱਤਰਕਾਰ ਦੋਸਤੋ, ਜਿਵੇਂ ਕਾਕਾ ਕੋਟੜਾ ਨੇ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰੀਆਂ, ਉਹਦੇ ਵਿੱਚ ਮੈਂ ਵਾਧਾ ਕਰਦਾ, ਜਿਹੜਾ ਕੱਲ੍ਹ ਨੂੰ ਚਾਰ ਤਰੀਕ ਦਾ ਵੱਡਾ ਇਕੱਠ ਆ, ਲੱਖਾਂ ਦੀ ਤਾਦਾਦ ਚੋਂ ਸੰਗਤ ਨੇ ਆਉਣਾ। ਮੈਂ ਇੱਕ ਹੀ ਗੱਲ ਕਹਿਣੀ ਆ ਵੀ dallewal ਸਾਹਿਬ ਨੂੰ ਕੱਲ੍ਹ ਨੂੰ ਚਾਲੀ ਦਿਨ ਹੋ ਜਾਣੇ ਨੇ। ਜੋ ਜ਼ਿੰਮੇਵਾਰੀ ਜੋ ਸਮੇਂ ਤੇ ਉਹਨਾਂ ਨੇ ਇਹ ਬਿਆਨ ਕੀਤਾ ਸੀਗਾ ਦਿੱਲੀ ਦੇ ਵਿੱਚ, ਜਾਂ ਕੁਝ ਸਟੇਟਾਂ ਸਾਤੋਂ ਨਾਰਾਜ਼ ਹੋਈਆਂ ਜਦੋਂ ਅਸੀਂ ਦਿੱਲੀ ਵਾਲਾ ਮੋਰਚਾ ਪੋਸਟਪੋਨ ਕਰਕੇ ਆਏ, ਵੀ ਕੋਈ ਗੱਲ ਨਹੀਂ, ਤੁਹਾਡੀ ਐਮਐਸਪੀ ਸਵਾਮੀਨਾਥਨ ਤੇ ਬਿਲਕੁਲ ਇਸ ਤੇ ਪਹਿਰਾ ਦੇਵਾਂਗੇ। ਪਰ ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਇੱਕ ਪਲੇਟਫਾਰਮ ਤਿਆਰ ਕੀਤਾ, ਬਹੁਤ ਜ਼ਿਆਦੀਆਂ ਪੰਜਾਹ ਸੱਠ ਕਿਸਾਨ ਪੰਚਾਇਤਾਂ ਹੋਈਆਂ ਔਰ ਦੋਨੇ ਫੋਰਮਾਂ ਦਾ punjab ਦੇ ਵਿੱਚ ਫਿਰ ਇਕੱਠਾ ਏਕਾ ਹੋਇਆ। ਜਿਹੜੀ ਗੱਲ ਨੂੰ ਅੱਗੇ ਲੈ ਕੇ ਗਏ ਐਮਐਸਪੀ ਗਾਰੰਟੀ ਕਾਨੂੰਨ ਨੂੰ, ਉਹ ਤੇ ਕੱਲ੍ਹ ਨੂੰ ਜਿਵੇਂ dallewal ਸਾਹਿਬ ਦੀ ਭਾਵਨਾ ਸੀਗੀ, ਕਿਉਂਕਿ ਇੰਨੇ ਲੋਕਾਂ ਨੂੰ ਨਹੀਂ ਮਿਲ ਸਕਦੇ, ਤਾਂ ਮੈਂ ਸਮਝਦਾ, ਮੈਂ ਸਿੱਧੇ ਰੂਪ 'ਚ ਇੱਕ ਗੱਲ ਕਹਾਂ, ਭਾਰਤ ਤੋਂ ਲੋਕ ਆਉਣੇ ਕੱਲ੍ਹ ਚਾਲੂ ਹੋ ਗਏ। ਮੇਰੀ punjab ਅੱਗੇ, punjab ਨੂੰ ਰੀਪ੍ਰਜੈਂਟ ਕਰਦੇ ਆ, punjab ਦੇ ਹਰ ਇੱਕ ਪਰਿਵਾਰ ਨੂੰ, ਹਰ ਇੱਕ ਘਰ ਨੂੰ ਇੱਕ ਬੇਨਤੀ ਹੈਗੀ ਆ ਵੀ ਕੱਲ੍ਹ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਖਨੌਰੀ ਤੁਸੀਂ ਪਹੁੰਚੋ, ਕਿਉਂਕਿ dallewal ਦੀ ਜਿਹੜੀ ਸੋਚ ਆ, ਜੋ ਦੋਨੇ ਫੋਰਮਾਂ ਦੀ ਸੋਚ ਆ, ਉਸ ਤੇ ਪਹਿਰਾ ਦਿੰਦੇ ਹੋਏ ਉਹਨਾਂ ਨੇ ਆਪਣਾ ਫਰਜ਼ ਨਿਭਾ ਦਿੱਤਾ। Punjab ਵਾਸੀਆਂ ਨੂੰ ਜਿਵੇਂ ਅਦਰ ਸਟੇਟਾਂ 'ਚੋਂ ਸੰਗਤ ਆਉਂਦੀ ਆ, ਤੁਸੀਂ ਵੀ ਕੱਲ੍ਹ ਨੂੰ ਸਾਢੇ ਦਸ ਤੇ ਗਿਆਰਾਂ ਵਜੇ ਦੇ ਵਿੱਚ ਵਿੱਚ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਲਗਭਗ ਸਮਾਪਤੀ ਜਿਵੇਂ ਕਾਕਾ ਕੋਟੜਾ ਨੇ ਕਿਹਾ ਤਿੰਨ ਵਜੇ ਹੋ ਜੂਗੀ, ਪਰ ਤੁਸੀਂ ਸਵਖਤ ਹੀ ਉੱਠ ਕੇ, ਸਾਨੂੰ ਪਤਾ ਲੱਗਦਾ ਪਿੰਡਾਂ ਦੇ ਵਿੱਚੋਂ ਬਹੁਤ ਵੱਡੀਆਂ ਤਿਆਰੀਆਂ ਹੈਗੀਆਂ। ਜਿਵੇਂ ਤੁਸੀਂ ਤੀਹ ਦਸੰਬਰ ਨੂੰ ਬਹੁਤ ਵੱਡੀ ਮੋਹਰ ਲਾਈ ਹੈਗੀ, ਆਪ ਮੁਹਾਰੇ ਬੰਦ ਕੀਤਾ, ਉਸੇ ਤਰ੍ਹਾਂ ਆਪ ਮੁਹਾਰੇ ਕੱਲ੍ਹ ਨੂੰ ਵੀਰਾਂ ਕੱਤੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਦੋਨੇ ਫੋਰਮਾਂ ਵੱਲੋਂ। ਮੈਂ ਅਗਲੀ ਗੱਲ ਕਰਾਂ ਹੁਣ ਕੁਹਾੜ ਸਾਹਿਬ ਨੂੰ, ਉਹ ਰੱਖਣਗੇ।
आ,
ਆ ਜਾਓ, ਆ ਜਾ, ਬਹੁਤ ਥਾਂ ਪਿਆ।
आ, सभी प्रेस वाले साथियों से हमारा निवेदन है कि हमारे साउथ से भी लीडर हैं, पी आर पांड्यन जी हैं तमिलनाडु से, कुरुबुरु शांता कुमार जी हैं कर्नाटका से, वो भी एक एक करके अपनी बात रखेंगे। मैं दो तीन छोटी छोटी बातें क्लियर करना चाह रहा हूँ।
सभी देशवासियों को, खासकर punjab और हरियाणा के साथियों को एक जरूरी संदेश ये देना है कि जो हमारी स्टेज लगेगी कल, जो kisan mahapanchayat हो रही है, जिसमें सरदार jagjeet singh dallewal जी लाखों किसानों के दर्शन करेंगे, वो स्टेज लगेगी उस जगह पे जहां हमारा मोर्चा, अगर हम हरियाणा वाली साइड से देखें तो जहां पे हमारी आखिरी ट्रॉली है मोर्चे की, वहां पे स्टेज लगेगी। और अगर हम punjab वाली साइड से, खनौरी पातड़ा वाली साइड से देखें तो जहां पे पहली ट्रॉली है, जो बाईं तरफ हवेली नाम का जो ढाबा है, उसके पास जो हमारी पहली ट्रॉली है, पहली ट्रॉली के पास वहां पे हमारी स्टेज लगेगी। और उससे आगे खनौरी की तरफ लाखों किसानों का जो हुजूम होगा वो वहां पे सारे बैठेंगे। तो इसीलिए हम पुनः एक बार क्लियर कर दें कि जो लोग दूर दूर से आ रहे हैं उनको किसी तरीके की कोई असुविधा ना हो। जब हम हरियाणा की तरफ से देखेंगे तो जो हमारी आखिरी ट्रॉली है मोर्चे की, वहां पे स्टेज लगेगी। जब हम पातड़ा वाली साइड से, punjab वाली साइड से देखेंगे तो जहां हमारी पहली ट्रॉली है वहां पे स्टेज लगेगी। साथियों, ये बहुत ही ऐतिहासिक kisan mahapanchayat होने जा रही है, जिसमें लाखों की संख्या में किसान शामिल होंगे। हमारी सबसे निवेदन है, सभी किसान भाइयों से प्रार्थना है, सारे साथी सुबह जल्दी से जल्दी आने का प्रयास करें। कोशिश करें कि वो दस बजे तक पहुंच लें, क्योंकि उसके बाद फिर जाम लगने की स्थिति बन जाएगी। इसलिए जो साथी जितनी जल्दी और सही समय पे आ पाएंगे उतना ही उनके लिए सहूलियत भरा रहेगा। एक बात साथियों हम और क्लियर कर दें, आज सरदार jagjeet singh dallewal जी ने अपना वीडियो संदेश भी जारी किया है। उस वीडियो संदेश में उन्होंने स्पष्ट कह दिया, उन्होंने क्लियर कर दिया है कि जो भी किसान भाई एमएसपी गारंटी कानून की लड़ाई को मजबूत करना चाहते हैं, जो भी किसान भाई सरदार jagjeet singh dallewal जी से प्रेम करते हैं, उनसे स्नेह करते हैं, उनसे लगाव करते हैं, उन सब से निवेदन है कि वो सारे खनौरी मोर्चे पर आए। खनौरी किसान मोर्चे पर से ही सरदार jagjeet singh dallewal जी अपना दो से तीन मिनट का जरूरी संदेश देशवासियों को देंगे। सरदार jagjeet singh dallewal जी को महसूस भी होती है चीज, डॉक्टरों ने भी कई बार कहा है कि जिस तरीके से अब परमानेंट बीपी बहुत डाउन रहने लगा है, वो बीपी लगभग पचहत्तर से अस्सी के बीच में ही रहता है, अपर जो बीपी है, तो उससे स्थिति बड़ी गंभीर है, स्थिति बड़ी नाजुक है। तो वो अपना बहुत जरूरी संदेश देशवासियों के नाम देना चाहते हैं। अंत में साथियों एक चीज और क्लियर कर दें, बहुत सारे पत्रकार साथियों ने हमसे पूछा भी, जो एक नई पिटीशन फाइल करी गई है माननीय सुप्रीम कोर्ट के अंदर, वो कुछ उसका थोड़ा ये मिस रिप्रेजेंटेशन हो रहा है, मिस इंटरप्रिटेशन हो रहा है कि कोई dallewal साहब की तरफ से फाइल करी गई है। हम ये क्लियर कर दें कि सरदार jagjeet singh dallewal जी की तरफ से कोई पिटीशन, कोई पीआईएल माननीय सुप्रीम कोर्ट में फाइल नहीं करी गई है। अगर कोई व्यक्ति अपने आप को ये कहता है कि वो dallewal जी के फ्रेंड हैं, तो वो उनकी मर्जी है, लेकिन हम स्पष्ट कर दें, क्लियर कर दें कि हमारी तरफ से कोई पेटिशन फाइल नहीं करी गई है। dallewal साहब को चाहने वाले लाखों लोग हैं पूरे देश में, हो सकता है उनमें से किसी ने उनसे लगाव होने के कारण वो पेटिशन डाल दी हो, पेटिशन लगा दी हो, लेकिन दोनों फोरमों का, सरदार jagjeet singh dallewal जी का डायरेक्टली उस पेटिशन से कोई लेना देना नहीं है। ये बात हम बिल्कुल स्पष्ट और क्लियर कर देना चाहते हैं। मेरा निवेदन रहेगा आदरणीय सुरजीत सिंह फूल जी से।
ਪੱਤਰਕਾਰ ਦੋਸਤੋ, ਪਹਿਲਾਂ ਵਾਲੇ ਜਿਵੇਂ ਬੁਲਾਰਿਆਂ ਨੇ ਦੱਸਿਆ ਵੀ ਇਸ ਰੈਲੀ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚੋਂ ਵੱਡੀ ਪੱਧਰ ਤੇ ਸ਼ਮੂਲੀਅਤ ਹੋ ਰਹੀ ਹੈ, ਬੱਸਾਂ ਰਾਹੀਂ ਸ਼ਮੂਲੀਅਤ ਹੋ ਰਹੀ ਹੈ। ਕੁਝ ਪੱਤਰਕਾਰ ਸਾਥੀਆਂ ਨੇ ਪੁੱਛਿਆ ਸੀਗਾ ਵੀ ਕਿੰਨੀ ਕੁ ਗਿਣਤੀ ਹੋਊਗੀ। ਗਿਣਤੀ ਅਸੀਂ ਪਹਿਲਾਂ ਵੀ ਦੱਸਿਆ ਵੀ ਉਹ ਲੱਖਾਂ ਨੂੰ ਕ੍ਰਾਸ ਕਰੂਗੀ, ਹਜ਼ਾਰਾਂ ਨੂੰ ਕ੍ਰਾਸ ਕਰੂਗੀ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਪਹਿਲਾਂ ਵਾਲੇ ਤੀਹ ਦੇ ਬੰਦ ਦੇ ਵਿੱਚ ਵੀ ਤੁਸੀਂ ਦੇਖਿਆ ਵੀ ਸਾਡੀਆਂ ਸਾਰੀਆਂ ਜਿੰਨੇ ਦੋਨੇ ਫੋਰਮਾਂ ਦੀਆਂ ਜਥੇਬੰਦੀਆਂ, ਸਾਰਾ ਕਾਡਰ ਵੀ ਲਾਮਬੰਦੀ ਤੇ ਜ਼ੋਰ ਲਾ ਲੈਂਦਾ ਤਾਂ punjab ਬੰਦ ਨਹੀਂ ਹੁੰਦਾ ਸੀ। ਜੇਕਰ ਦੂਸਰੇ ਵਰਗਾਂ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਤੇ ਦੂਸਰੇ ਵਰਗ ਇਸ ਅੰਦੋਲਨ ਦੀ ਅਹਿਮੀਅਤ ਨੂੰ ਸਮਝ ਕੇ ਉਹਦੇ ਵਿੱਚ ਆਪ ਜ਼ੋਰ ਨਾ ਲਾਉਂਦੇ, ਆਪ ਬਾਜ਼ਾਰ ਬੰਦ ਨਾ ਕਰਦੇ। ਇਸੇ ਤਰੀਕੇ ਨਾਲ ਹੁਣ ਕੱਲੀਆਂ ਕਿਸਾਨ ਕਾਡਰ ਹੀ ਨਹੀਂ, ਸਾਰੇ ਪਿੰਡਾਂ ਦੀਆਂ ਕਲੱਬਾਂ ਨੇ, ਪੰਚਾਇਤਾਂ ਨੇ, ਗੁਰਦੁਆਰਾ ਕਮੇਟੀਆਂ ਨੇ ਇਹ ਬਣਾ ਲਿਆ ਵੀ ਜੇ ਸਾਡਾ ਪਿੰਡ ਕਿਤੇ ਪਿੱਛੇ ਨਾ ਰਹਿ ਜੇ। ਇਸ ਕਰਕੇ ਜਿਹੜਾ ਜਨ ਅੰਦੋਲਨ ਬਣ ਗਿਆ, ਇੱਕ ਰੇਸ ਲੱਗ ਗਈ ਵੀ ਅਸੀਂ ਸ਼ਾਮਲ ਹੋਣਾ, ਇਹ ਚੀਜ਼ ਨੇ ਉਹ ਲੱਖਾਂ ਵਾਲੀ ਗਿਣਤੀ ਕ੍ਰਾਸ ਕਰਨੀ ਹੈ। ਇਹ ਰੇਸ ਕਿਉਂ ਲੱਗ ਗਈ, ਜਨ ਅੰਦੋਲਨ ਕਿਉਂ ਬਣ ਗਿਆ? ਸਰਦਾਰ jagjeet singh dallewal ਦਾ ਛੱਬੀ ਨਵੰਬਰ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਬਿਆਨ ਰਿਹਾ ਵੀ ਮੈਂ ਮੰਗਾਂ ਮਨਾਉਣ ਤੋਂ ਬਿਨਾਂ ਵਰਤ ਨਹੀਂ ਤੋੜੂੰਗਾ, ਕਿਸੇ ਵੀ ਸ਼ਕਲ ਦੇ ਵਿੱਚ ਵਰਤ ਨਹੀਂ ਤੋੜੂੰਗਾ, ਭਾਵੇਂ ਮੈਨੂੰ ਜਾਨ ਦੀ ਬਲੀ ਦੇਣੀ ਪਵੇ। ਪਹਿਲਾਂ ਪਹਿਲਾਂ ਸ਼ੁਰੂ ਚ ਕਈਆਂ ਨੂੰ ਸੀਗਾ ਵੀ ਸ਼ਾਇਦ ਇਹ ਜਿਹੜਾ ਉਹਨਾਂ ਦਾ ਬਿਆਨ ਹੈ ਕਿੰਨਾ ਕੁ ਸੱਚਾ ਹੈਗਾ, ਪਰ ਚਾਲੀ ਦਿਨਾਂ ਦਾ ਜਿਹੜਾ ਉਹਨਾਂ ਨੇ ਰਿਪੋਰਟਾਂ ਨੇ ਦਿਖਾਤਾ ਵੀ ਉਹਨਾਂ ਦੀ ਸਟਾਰਵੇਸ਼ਨ, ਭੁੱਖ ਕਾਰਨ ਇਹ ਸਾਰੇ ਡੈਮੇਜ ਹੋ ਰਿਹਾ। ਸੋ ਉਹਨਾਂ ਨੂੰ ਯਕੀਨ ਬੱਝ ਗਿਆ ਵੀ ਉਹਨਾਂ ਦਾ ਜਿਹੜਾ ਬਿਆਨ ਹੈ, ਉਹਨਾਂ ਦਾ ਜੋ ਪ੍ਰਣ ਹੈ, ਉਹਨਾਂ ਦਾ ਜੋ ਸਿਰੜ ਹੈ, ਉਹ ਸੱਚਾ ਤੇ ਸੁੱਚਾ ਹੈਗਾ। ਹੁਣ ਜੇ ਉਹਨਾਂ ਦੀ ਜਾਨ ਬਚਾਉਣੀ ਹੈ ਤਾਂ modi ਇਹ ਮੰਗਾਂ ਮਨਾਇਕ ਤੋਂ ਹੀ ਜਾਨ ਬਚੂਗੀ। ਮੰਗਾਂ ਤਾਂ ਹੀ ਮੰਨੀਆਂ ਜਾਣਗੀਆਂ ਜੇ ਸਾਰਾ punjab ਸ਼ਾਮਲ ਹੋਊਗਾ। ਇਹ ਗੱਲ ਸਮਝ ਲਈ ਲੋਕਾਂ ਨੇ ਜਾਂ ਅਸੀਂ ਸਮਝਾਤੀ, ਇਸੇ ਕਾਰਨ ਆ ਜਿਹੜਾ ਕੱਲ੍ਹ ਹੈ ਇਹ ਵੱਡਾ ਲੱਖਾਂ ਦੀ ਗਿਣਤੀ 'ਚ ਹੋ ਰਿਹਾ ਇਕੱਠ। ਧੰਨਵਾਦ।
कुरबुरु शांता कुमार जी कर्नाटका से, वो अपनी बात रखेंगे।
Uh, dear friends, <coughs> we are from South Indian states, farmer leaders coming from Tamil Nadu, Karnataka and uh, Pondicherry.
So we are with uh, Mister Dallewal, what taken the decision of the hunger strike. We are with Dallewal. In South Indian farmers also, last one month we are fighting for the M S P guarantee law, support of the Dallewal. So always we are with uh, Dallewal. When government is taken serious our problem, implementing the M S P guarantee law, up to we are with uh, Dallewal and this issue. So that we are coming to uh, this occasion tomorrow, uh, we will uh, support the Dallewal. Uh, so all India farmers right to our demands, M S P guarantee law. It is very, very important to in Indian farmers. Therefore, we are with Dallewal. This is the our uh, de- uh, demand. We are supporting them. Thank you.
Pandey, you want to say anything?
अच्छा मैंने जी एक चीज, अ, एक रिपोर्ट आनी थी मेडिकल, कोई रिपोर्ट आई है अभी तक?
मैं उसी चीज के लिए कह रहा था, डॉक्टर अवतार जी हैं, डॉक्टर अवतार जी पूरा जो मेडिकल पक्ष है उसको रख देंगे। डॉक्टर साहब, just give doctor Avtar ji please come. This way, you sit, no issue.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੋਂ ਦੀ ਆਪਣੀ ਸਾਰੀ ਅਪਡੇਟ ਦਿੰਦੇ ਦੇਸ਼ ਵਿਦੇਸ਼ ਦੇ ਵਿੱਚ। ਬਾਕੀ ਜੇ ਸਰਦਾਰ jagjeet singh dallewal ਜੀ ਦਾ ਜੇ ਲਾਈਏ ਆਪਾਂ, ਜਿੱਦਾਂ ਪ੍ਰ- ਆਪਣੇ ਵੀਰ ਆਖੰਦੇ ਆ ਵੀ ਉਹਨਾਂ ਦੀ ਬਲੱਡ ਰਿਪੋਰਟ ਬਲੱਡ ਰਿਪੋਰਟ ਉਹਨਾਂ ਦੀ ਕੀਟੋਨ ਲੈਵਲ ਜਿਹੜੇ ਆ ਉਹ ਛੇ ਪੁਆਇੰਟ ਨੌਂ ਆ, ਜਿਹੜੀ ਕ੍ਰੀਟਨਾਈਨ ਆ ਜਾਂ ਜੀਐਫਆਰ, ਕ੍ਰੀਟਨਾਈਨ ਉਹਨਾਂ ਦੇ ਵਧੇ ਆ, ਜੀਐਫਆਰ ਆ ਉਹ ਜਿਹੜੀ ਡਾਊਨ ਹੈ, ਜਿਹੜੀ ਖੂਨ ਸਾਫ਼ ਕਰਨ ਦੀ ਸ਼ਮਤਾ ਉਹਨਾਂ ਦੀ ਘਟਦੀ ਜਾ ਰਹੀ ਆ। ਬਾਕੀ ਉਹਨਾਂ ਦੇ ਲਿਵਰ ਜਿਹੜੇ ਟੈਸਟ ਆ ਉਹ ਵੀ ਫਲੈਕਚੁਏਟ ਕਰ ਰਹੇ ਆ। ਬਾਕੀ ਉਹਨਾਂ ਦੀ ਸਿਹਤ ਇੰਨੀ ਜ਼ਿਆਦਾ, ਮਸਲ ਮਾਸ ਬਹੁਤ ਜ਼ਿਆਦਾ ਟੁੱਟ ਚੁੱਕਾ ਸਰੀਰ ਦੇ ਵਿੱਚ। ਇੱਕ ਜੇ ਪੰਜਾਬੀ ਭਾਸ਼ਾ 'ਚ ਕਹਿ ਦਈਏ ਵੀ ਹੱਡੀਆਂ ਦਾ ਮੁੱਠ ਰਹਿ ਗਿਆ ਸਰੀਰ ਦੇ ਵਿੱਚ, ਬਹੁਤ ਜ਼ਿਆਦਾ ਵੀਕ ਉਹਨਾਂ ਦਾ ਸਰੀਰ, ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਡਾਊਨ ਆ ਜਾਂਦਾ ਵਾ। ਵੈਸੇ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਡਾਊਨ ਹੀ ਰਹਿੰਦਾ ਵਾ, ਪਰ ਕਈ ਵਾਰ ਥੋੜ੍ਹੀ ਜਿਹੀ ਵੀ ਮੂਵਮੈਂਟ ਕਰਦੇ ਆ ਜਾਂ ਕੋਈ ਕੱਪੜੇ ਚੇਂਜ ਕਰਨ ਲੱਗੀਦਾ ਜਾਂ ਕੁਛ ਵੀ ਕਰੀਦਾ, ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਡਾਊਨ ਹੋ ਜਾਂਦਾ ਵਾ। ਕਈ ਵਾਰ ਚੱਕਰ ਆਣ ਕੇ ਬੇਹੋਸ਼ ਵੀ ਹੋਏ ਆ, ਹਨਾ। ਤੇ ਬਾਕੀ ਮੇਰੀ ਇਹ ਬੇਨਤੀ ਆ ਸਭ ਨੂੰ ਵੀ ਜਿਹੜੇ ਵੀ ਅ, ਵੀਰਾਂ ਨੇ, ਜਿੱਦਾਂ ਹੁਣ ਜਿੱਦਾਂ dallewal ਸਾਹਿਬ ਜੀ ਨੇ ਮੈਨੂੰ ਪਰਸੋਂ ਕਹਿੰਦੇ ਸੀ ਵੀ ਬੋਲਦੇ ਤਾਂ ਬਹੁਤ ਘੱਟ, ਪਰ ਮੈਨੂੰ ਕਹਿੰਦੇ ਸੀ ਵੀ ਤੁਸੀਂ ਸਾਨੂੰ ਮਿਲਣ ਨਹੀਂ ਦਿੰਦੇ ਜਿਹੜੇ ਮੈਨੂੰ ਮਿਲਣ ਆਉਂਦੇ ਆ। ਤੇ ਜਿੱਦਾਂ ਹੁਣ ਪ੍ਰਧਾਨ ਜੀ ਹੁਣਾਂ ਸਾਰਿਆਂ ਨੇ ਇਹ ਸ- ਇਹ ਲਾਇਆ ਸੀ ਵੀ ਆਪਾਂ ਸਾਰਿਆਂ ਨੂੰ, ਜਿਹੜੀ ਸਾਰੀ ਜਨਤਾ ਵਾ ਜਾਂ ਸਾਰੇ ਲੋਕ, ਉਹਨਾਂ ਨੂੰ ਇੱਕੇ ਵਾਰੀ ਉਹਨਾਂ ਦੇ ਦਰਸ਼ਨ ਕਰਾਵਾਂਗੇ, ਪ੍ਰਧਾਨ ਜੀ ਉਹਨਾਂ ਦੇ ਦਰਸ਼ਨ, ਤੇ ਪ੍ਰਧਾਨ ਜੀ ਹੁਣੀ ਵੀ ਸੰਗਤ ਨੂੰ ਵੇਖਣਾ ਚਾਹੁੰਦੇ ਆ। ਸੋ ਕੱਲ੍ਹ ਉਹਨਾਂ ਦੀ ਪੂਰੀ ਤਿਆਰੀ ਆ, ਉਹਨਾਂ ਦਾ ਪੂਰਾ ਜਜ਼ਬਾ ਵਾ ਕਿ ਜੇ ਮੈਂ ਮੈਡੀਕਲ ਲਾਈਨ ਤੇ ਲਾਵਾਂ, ਉਹਨਾਂ ਦੀ ਸਿਹਤ ਬਿਲਕੁਲ ਡਾਊਨ ਆ, ਬਿਲਕੁਲ ਸਾਨੂੰ ਬਹੁਤ ਜ਼ਿਆਦਾ ਟੈਨਸ਼ਨ ਹੈ। ਕੱਲ੍ਹ ਡਾਕਟਰ ਸਵੈਮਾਨ ਜੀ ਨਾਲ ਵੀ ਰਾਤ ਨੂੰ ਗੱਲ ਹੋਈ, ਮੀਟਿੰਗ ਹੋਈ ਆਪਣੀ, ਉਹ ਵੀ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਲੈਂਦੇ ਆ ਵੀ ਕੱਲ੍ਹ ਦੇ ਪ੍ਰੋਗਰਾਮ ਬਾਰੇ, ਪਰ ਉਹਨਾਂ ਦਾ ਜਜ਼ਬਾ ਪੂਰਾ ਵਾ, ਉਹਨਾਂ ਦੀ ਪੂਰਾ ਮਤਲਬ ਪੂਰਾ ਉਹਨਾਂ ਨੂੰ ਸ਼ਾਮੀ ਵੀ ਉਹਨਾਂ ਨਾਲ ਗੱਲਬਾਤ ਹੋਈ ਸੀ, ਪੂਰਾ ਜਜ਼ਬਾ ਉਹਨਾਂ ਦਾ ਵੀ ਸਵੇਰੇ ਦੇ ਪ੍ਰੋਗਰਾਮ ਦੇ ਵਿੱਚ ਮੈਂ ਪੂਰਾ ਜਾਣਾ ਵਾ। ਆਪਣੀ ਟੀਮ ਦੀਆਂ ਵੀ ਪੂਰੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਵੀ ਉਹਨਾਂ ਨੂੰ ਕਿਸੇ ਤਰ੍ਹਾਂ, ਕਿਉਂਕਿ ਮੈਡੀਸਨ ਦੀ ਤੇ ਸਾਨੂੰ ਉਹਨਾਂ ਨੇ ਪੂਰਾ ਮਤਲਬ ਪ੍ਰਧਾਨ ਜੀ ਉਹਨਾਂ ਨੇ ਖੁਦ ਆਪ ਉਹਨਾਂ ਨੇ ਕਿਹਾ ਵਾ ਵੀ ਮੈਨੂੰ ਕੋਈ ਟ੍ਰੀਟਮੈਂਟ ਨਹੀਂ ਤੁਸੀਂ ਕਰਨਾ, ਮੈਂ ਤੁਹਾਡੇ ਸਾਹਮਣੇ ਮੈਂ ਦਮ ਤੋੜ ਜਾਂ ਜਾਂ ਮੇਰੀ ਜਾਨ ਨਹੀਂ ਕੁਝ ਵੀ ਹੋ ਜੇ, ਮੈਨੂੰ ਕੋਈ ਟ੍ਰੀਟਮੈਂਟ ਨਹੀਂ ਤੁਸੀਂ ਕਰਨਾ। ਬਾਕੀ ਸਾਡੀਆਂ ਤਿਆਰੀਆਂ ਪੂਰੀਆਂ ਵਾ, ਕਿਉਂਕਿ ਟ੍ਰੀਟਮੈਂਟ ਤਾਂ ਕੁਝ ਨਹੀਂ ਕਰ ਸਕਦੇ। ਬਾਕੀ ਜਿਹੜੇ ਕੋਈ ਹੀਲੇ ਵਸੀਲੇ ਜਾਂ ਜੋ ਵੀ ਆਪਾਂ ਜਿਹੜਾ ਸਵੇਰੇ ਉਹਨਾਂ ਨੂੰ ਸਟੇਜ ਤੇ ਲਿਆਉਣਾ ਵਾ ਜਾਂ ਜਿੱਦਾਂ ਵੀ ਕਰਨਾ, ਆਪਣੀ ਮੈਡੀਕਲ ਟੀਮ ਡਾਕਟਰਾਂ ਦੀ ਵੀ ਪੂਰੀ ਤਿਆਰੀ ਆ। ਸੋ ਮੇਰੀ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਆ ਵੀ ਇੱਕ ਅਰਦਾਸ ਕਰਿਓ ਵੀ ਜਿਹੜਾ ਕੱਲ ਪ੍ਰਧਾਨ ਜੀ ਹੁਣੀ ਸੰਗਤ ਦੇ ਵਿੱਚ ਆਉਂਦੇ ਆ, ਉਹ ਆਪਣਾ ਸੁੱਖ ਸੁਖਾਂ ਨਾਲ ਇਹ ਕੰਮ ਜਿਹੜਾ ਨੇਪਰੇ ਚੜੇ। ਬਾਕੀ ਜਿਹੜੀਆਂ ਸਰਕਾਰਾਂ ਵੀ ਆ, ਉਹਨਾਂ ਦੇ ਵੀ ਉਹਨਾਂ ਨੂੰ ਵੀ ਇਹ ਮਤਲਬ ਜਿਹੜੀ ਆਪਣੀ ਅਰਦਾਸ ਹੈ ਸਭ ਦੀ ਵੀ ਉਹਨਾਂ ਦੇ ਕੰਨਾਂ ਤੇ ਵੀ ਜੂੰ ਸਰਕੇ ਤੇ ਜਿਹੜੇ ਆਪਣੇ ਜਿਹੜੀਆਂ ਮੰਗਾਂ ਪ੍ਰਧਾਨ ਜੀ ਹੁਣੀ ਲੈ ਕੇ ਬੈਠੇ ਆ, ਉਹ ਮੰਗਾਂ ਆਪਣੀਆਂ ਪੂਰੀਆਂ ਕਰਨ ਤੇ ਪ੍ਰਧਾਨ ਪ੍ਰਧਾਨ ਜੀ ਹੁਣੀ ਵੀ ਆਪਣੇ ਆਪਣੇ ਦੇ ਵਿੱਚ ਸੁੱਖ ਸੁਖਾਂ ਨਾਲ ਆਪਣੇ ਇਹ ਜ਼ਿੰਦਗੀ ਉਹਨਾਂ ਦੀ ਆਪਾਂ ਬਚਾ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਭਿਮਨਿਊ ਜੀ, ਸਟੇਜ ਸਟੇਜ ਤੇ ਇੱਥੇ ਆਣਗੇ ਜਾਂ ਉੱਥੋਂ ਕਨੈਕਸ਼ਨ ਜੋੜਿਆ ਜਾਏਗਾ?
नहीं, आ, सरदार jagjeet singh dallewal जी, जो स्टेज यहाँ लगेगी इसी स्टेज पे आएंगे। उसके लिए जो डॉक्टरों की टीम है उनको यहाँ तक लाने की जो पूरी तैयारी करी जा रही है डॉक्टरों की टीम द्वारा, और पूरे कल बड़ी संख्या में डॉक्टर भी आएंगे और जो मेडिकल वॉलंटियर हैं वो भी साथ में रहेंगे। तो उनको वहाँ से लगभग साढ़े बारह बजे के आसपास वो यहाँ पे स्टेज पे आएंगे और पूरे जितने भी लाखों की संख्या में जो किसान आएंगे उन सबके दर्शन इसी स्टेज से वो करेंगे।
ਤੁਹਾਨੂੰ ਲੱਗਦਾ ਨਹੀਂ ਕਿ ਰਿਸਕ ਹੋਏਗਾ? ਕਿਵੇਂ ਜਿਵੇਂ ਇਹ ਕਹਿ ਰਹੇ ਸੀ ਕਿ ਕੱਪੜੇ ਬਦਲਣ ਵੇਲੇ ਵੀ ਦਿੱਕਤ ਆਉਂਦੀ ਹੈ, ਬਲੱਡ ਪ੍ਰੈਸ਼ਰ ਆ ਜਾਂਦਾ, ਅਹ, ਅਹ, ਬੇਹੋਸ਼ ਹੋ ਜਾਂਦੇ ਨੇ, ਉੱਥੋਂ ਦੀ ਇੱਥੇ ਤੱਕ ਲਿਆਉਣਾ ਰਿਸਕ ਜ਼ਿਆਦਾ ਹੋਏਗਾ?
कोई बात नहीं।
ਮੈਂ ਮੈਂ ਤੁਹਾਨੂੰ ਦੱਸਿਆ ਨਾ ਵੀ ਉਹਨਾਂ ਦੇ ਕੱਪੜੇ ਚੇਂਜ ਕਰ ਲਏ ਗਿਆ ਵੀ ਇੰਨਾ ਰਿਸਕ ਆ ਵੀ ਉਹਨਾਂ ਨੂੰ ਕਦੀ ਚੱਕਰ ਆ ਜਾਂਦੇ ਬਲੱਡ।
ਨਹੀਂ, ਇੱਥੇ ਲਿਆਉਣਾ ਜ਼ਿਆਦਾ ਰਿਸਕ ਨਹੀਂ ਹੋਏਗਾ?
ਮੈਂ ਤੁਹਾਨੂੰ ਦੱਸਦਾ ਨਾ ਵੀ ਹੋ ਜਾਂਦਾ ਵਾ, ਪਰ ਆਪਾਂ ਪੂਰਾ ਪ੍ਰੋਪਰ ਤਿਆਰੀ ਕੀਤੀ ਆ ਵੀ ਜਾਂ ਰਾਤੀ ਸਾਰੀ ਆਪਣੀ ਡਾਕਟਰ ਸਾਹਿਬ ਦੇ ਨਾਲ ਵੀ ਬਾਹਰ ਸਵੈਮਾਨ ਨਾਲ ਵੀ ਮੀਟਿੰਗ ਹੋਈ, ਸਾਰੇ ਡਾਕਟਰਾਂ ਨਾਲ ਹੋਈ ਆ। ਬਾਕੀ ਉਹ ਆਪਾਂ ਪੂਰੀ ਪ੍ਰੋਪਰ ਉਸੇ ਤਰ੍ਹਾਂ ਦੀ ਤਿਆਰੀ ਕੀਤੀ ਆ ਵੀ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ ਕੋ ਮਤਲਬ ਪੂਰੇ ਵਧੀਆ ਤਰੀਕੇ ਪੂਰਾ ਆਪਾਂ।
ਕਿੰਨਾ ਰਿਸਕ ਫੈਕਟਰ ਵੱਧ ਜਾਏਗਾ ਇੱਥੇ ਆਉਣ?
ਹਾਂਜੀ,
ਕਿੰਨਾ ਰਿਸਕ ਫੈਕਟਰ ਵੱਧ ਜਾਏਗਾ ਜੇ ਇੱਥੇ ਆਉਂਦੇ?
ਨਹੀਂ ਰਿਸਕ ਤੇ ਜੀ ਵੇਖੋ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਿਆ ਵੀ ਰਿਸਕ ਤੇ ਉਹਨਾਂ ਦੇ ਕੱਪੜੇ ਚੇਂਜ ਲੱਗੇ ਵੀ ਰਿਸਕ ਇੱਥੋਂ ਤੱਕ ਹੋ ਜਾਂਦਾ ਵਾ, ਪਰ ਕੋਸ਼ਿਸ਼ ਆਪਣੀ ਪੂਰੀ, ਕਿਉਂਕਿ ਉਹ ਨਹੀਂ ਆਪਣੀ ਜਿੱਦ ਨਹੀਂ ਛੱਡ ਰਹੇ। ਉਹ ਆਂਦੇ ਵੀ ਮੈਂ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ, ਵੀ ਮੈਨੂੰ ਮੈਂ ਉੱਥੇ ਸੰਗਤਾਂ ਦੇ ਵਿੱਚ ਆਪਣੇ ਦਰਸ਼ਨ, ਮੈਂ ਸੰਗਤਾਂ ਦੇ ਦਰਸ਼ਨ ਕਰਨੇ, ਸੰਗਤਾਂ ਮੈਨੂੰ ਵੇਖ ਸਕਣ, ਮੈਂ ਜਾਣਾ ਹੀ ਜਾਣਾ। ਉਹਨਾਂ ਵੱਲੋਂ ਪੂਰੀ ਆ, ਪਰ ਸਾਡੇ ਵੱਲੋਂ ਵੀ ਪੂਰੀ ਪ੍ਰੋਪਰ ਤਿਆਰੀ ਕੀਤੀ ਗਈ ਆ ਵੀ ਉਹਨਾਂ ਨੂੰ ਉੱਥੇ ਲੈ ਕੇ ਜਾਣ ਲਈ, ਮਤਲਬ ਪੂਰੀ ਆਪਣੀ ਪ੍ਰੋਪਰ ਤਿਆਰੀ ਕੀਤੀ ਆਪਾਂ।
देखिए हमारे
ਅਭਿਮਨਿਊ ਜੀ, ਸਟੇਜ ਤੇ ਕੋਈ ਸਿਆਸੀ ਲੀਡਰ ਜਾਂ ਵੈਸੇ ਇਸ ਥਾਂ ਤੇ ਕੋਈ ਸਿਆਸੀ ਲੀਡਰ ਦਾ ਵੀ ਕੋਈ ਹੈ, ਕੋਈ ਆ ਰਿਹਾ ਜਾਂ ਨਹੀਂ, ਜਾਂ ਪੰਜਾਬੀ ਸਿੰਗਰ?
देख, देखिए स्टेज पे किसी भी पार्टी के पॉलिटिकल लीडर को अलाउ नहीं किया जाएगा, ये हम बिल्कुल स्पष्ट कर देना चाह रहे हैं। ये किसानों की स्टेज है, किसानों का सहयोग समर्थन करने वाले चाहे लोक कलाकार हों, चाहे अन्य सामाजिक लोग हों, चाहे अन्य धार्मिक लोग हों, उन सब का सत्कार है, उन सब का सम्मान है। लेकिन किसी भी पॉलिटिकल व्यक्ति को स्टेज पे कोई जगह नहीं दी जाएगी। और जो आपका पहला सवाल था, देखिए ये रिस्क असेसमेंट करी गई है।
डॉक्टरों से कंसल्ट भी किया गया है, मोर्चों की लीडरशिप ने भी इस विषय पे डिस्कस किया है। तो ये बात बिल्कुल सच है कि जब वो खड़े होते हैं या उनकी ज़्यादा मूवमेंट होती है तो बीपी और भी ज़्यादा उनका डाउन आता है, चक्कर आने उनको लग जाते हैं। लेकिन सरदार जगजीत सिंह dallewal जी ने ये बार बार कहा है, उनकी बिल्कुल सख्त ये हिदायत है कि मुझे स्टेज पे लेके चलना है, मैं सभी किसान भाइयों के मैं दर्शन करना चाहता हूं और उनकी भावना, उनका विचार हमारे लिए सर्वोपरि है।
ਕਿੰਨੀਆਂ ਸਟੇਟਾਂ ਦੇ ਕਿਸਾਨ mahapanchayat ਚ ਪਹੁੰਚ ਰਹੇ?
देखिए, लगभग चौदह से पंद्रह, पूरी लिस्ट हम कल जारी करेंगे, चौदह से पंद्रह स्टेटों से किसान नेता और किसान भाई यहाँ बड़ी संख्या में पहुंचेंगे। कल मीडिया के माध्यम से हम पूरी जो उनकी लिस्ट है वो सारी की सारी जारी करेंगे।
ਆ ਇੱਕ ਤਮਾਮ ਲੋਕ ਆ ਰਹੇ ਹੈ ਕਿ ਐਸਕੇਐਮ ਦਾ ਵੀ ਕੋਈ ਸੁਨੇਹਾ ਆਇਆ ਜਾਂ ਉਹਨਾਂ ਦੇ ਕਿਸੇ ਲੀਡਰ ਦਾ, ਜਿਵੇਂ ਪਹਿਲਾਂ ਕੁਝ ਲੀਡਰ ਆਏ ਸੀ ਕਿ ਉਹ ਆਣਗੇ, ਅਗਰ ਆਣਗੇ ਤੇ ਕੀ ਉਹ ਸਟੇਜ ਤੇ ਆ ਸਕਦੇ ਆ ਜਾਂ ਨਹੀਂ ਆ ਸਕਦੇ?
ਰਾਸਤਿਆਂ ਬਾਰੇ ਦੱਸ ਦਿਓ, ਕਿਹੜੇ ਕਿਹੜੇ ਰਾਸਤੇ ਬੰਦ ਆ?
देखो, मैं बिल्कुल स्पष्ट कर दूं कि हमारे दोनों मोर्चों ने ये इस mahapanchayat की कॉल दी है सरदार जगजीत सिंह dallewal जी की भावना के अनुसार। dallewal साहब की भावना सबसे पहले आई कि भाई मुझे सभी किसानों के दर्शन करने हैं, इसीलिए जिस तरीके से अब तक जिस व्यवस्था से हम चलते आ रहे हैं, हमारे सारे प्रोग्राम होते आ रहे हैं, उसी व्यवस्था, उसी प्रोटोकॉल के अनुसार ये कार्यक्रम भी चलेगा।
ਕੋਈ ਰੂਟ ਮੈਪ ਬਣਾਇਆ ਗਿਆ ਜਾਂ ਨਹੀਂ ਵੀ ਕਿਹੜੇ ਪਾਸੇ ਜਿਹੜੀ ਆਮ ਪਬਲਿਕ ਉਹਨੂੰ ਡਿਵਰਟ ਕੀਤਾ ਜਾਵੇ, ਕੋਈ ਇਹੋ ਜਿਹਾ ਰੂਟ ਮੈਪ?
ਜਾਂ ਪੁਲਿਸ ਨਾਲ ਸਹਿਯੋਗ ਕੀਤਾ ਗਿਆ ਹੋਵੇ ਟ੍ਰੈਫਿਕ ਡਿਵਰਟ ਨੂੰ ਲੈ ਕੇ?
देखिए देखिए
ਪਾਰਕਿੰਗ ਵਗੈਰਾ ਜਾਂ ਤੇ ਕਿ- ਕਿੰਨੇ ਲੋਕਾਂ ਦੇ ਆਉਣ ਦਾ ਅੰਦਾਜ਼ਾ ਉਹ ਵੀ ਦੱਸ ਦਿਓ, ਤੇ ਜਿਹੜੇ ਪ੍ਰਬੰਧ ਆ ਸਾਰੇ ਉਹ ਮੁਕੰਮਲ ਮੁਕੰਮਲ ਹੋ ਚੁੱਕੇ ਆ?
देखिए मैं निवेदन ये करना चाहता हूं कि अपनी जुबान से ज़्यादा बड़ी बात तो हमें नहीं कहनी चाहिए, कई बार उल्टी भी पड़ जाती है, लेकिन हमें ये उम्मीद है कि रिसेंट हिस्ट्री में हमारी और आपकी याददाश्त में इतनी बड़ी mahapanchayat नहीं हुई होगी जितनी बड़ी mahapanchayat कल होनी है। लाखों की संख्या में किसान यहाँ पे आएंगे। जो हमारा असेसमेंट है वो संख्या दो लाख को भी क्रॉस कर सकती है। और जहां तक रूट डाइवर्जन की बात है, हमारी लीडरशिप ने, जो हमारी प्रबंधक कमेटी है, उसने प्रशासनिक अधिकारियों से उस विषय पर विचार चर्चा करी है और कई जगह से रूट भी डाइवर्ट किया जाएगा। लेकिन जो भी किसान भाई mahapanchayat में आ रहे हैं उनको कोई परेशानी ना हो, हमने ये भी सुनिश्चित किया है, और अन्य पब्लिक को भी कोई परेशानी ना हो उसके लिए जो भी हमारी बातचीत हुई है वो हमारी प्रबंधक कमेटी आप सबको अवगत करा देगी।
ਪ੍ਰਸ਼ਾਸਨ ਨਾਲ ਅੱਜ ਤੁਹਾਡੀ ਮੀਟਿੰਗ ਹੋਈ ਆ, ਉਹ ਹੁਣ dallewal ਸਾਹਿਬ ਨੂੰ ਮਿਲਣਗੇ, ਕੀ ਕੀ ਗੱਲਬਾਤ ਹੋਈ ਔਰ ਕੀ ਉਹ dallewal ਸਾਹਿਬ ਨਾਲ ਗੱਲ ਕਰਨਗੇ?
जी देखिए, हमारी कोई बातचीत नहीं हुई है। यहाँ वो आए थे, यहाँ पे एक सिस्टम बना हुआ है, हमने सभी प्रशासनिक अधिकारियों से निवेदन कर रखा है कि आपको अगर मोर्चे में आना है तो आप हमें पहले उसकी इंफॉर्मेशन दीजिए, उसके बाद ही आप यहाँ पे आइए, ताकि कोई भी किसी तरह की कोई इंसिडेंट ना हो, क्योंकि हमारे वॉलंटियर्स भी हर जगह तैनात रहते हैं, डिप्लॉय रहते हैं। इसलिए सिर्फ उनका ये कम्युनिकेशन आया था कि वो सरदार jagjeet singh dallewal जी से शिष्टाचार के तौर पे मिलना चाह रहे हैं। तो हमारे एक साथी उनके साथ यहाँ से गए हैं और वो jagjeet singh dallewal जी से उनका हालचाल जानने, उनका स्वास्थ्य जानने के लिए आए हैं। इस
ਭਗਵੰਤ ਮਾਨ ਜੀ ਦਾ ਅੱਜ ਬਿਆਨ ਆਇਆ ਵੀ ਜਿਹੜਾ punjab ਬੰਦ ਰਿਹਾ, ਉਹਦੇ ਨਾਲ ਜਿਹੜਾ punjab ਨੂੰ ਸੌ ਕਰੋੜ ਰੁਪਏ ਦਾ ਘਾਟਾ ਪੈ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
देखो, मुझे लगता है कि हमारे जो लीडरशिप है उसने लगभग क्लियर कर दिया है, उसने लगभग स्पष्ट कर दिया है। कोई भी जब आंदोलन होते हैं, जब शांतिपूर्ण आंदोलन होते हैं, तो उनमें एक तरीके से जनता की मैनिफेस्टेशन होती है कि भाई हम इस आंदोलन के साथ हैं, वो उसके द्वारा रिप्रेजेंटेशन होता है। तो इसमें सिर्फ इतना था, उसके अलावा और कोई चीज।
ਸੁਪਰੀਮ ਕੋਰਟ 'ਚ ਬਣਾਈ ਕਮੇਟੀ ਦੀ ਅੱਜ ਮੀਟਿੰਗ ਸੀ, ਉੱਥੇ ਕੋਈ ਨਹੀਂ ਗਿਆ ਤੇ ਉਹਨਾਂ ਨੇ ਉਹ ਮੀਟਿੰਗ ਹੀ ਰੱਦ ਕਰਤੀ ਹੈ ਜਿਹੜੀ ਅ, ਰਸਤੇ ਖੋਲ੍ਹਣ ਨੂੰ ਲੈ ਕੇ ਬਣਾਈ ਗਈ ਸੀ।
देखिए, हमने तो अपना स्टैंड उस पर पहले ही क्लियर कर दिया था। हमारे दोनों फोरमों की तरफ से चिट्ठी जा चुकी है जिसमें हमने अपनी असमर्थता जता दी थी कि हम कमेटी से नहीं मिल पाएंगे। अब उस कमेटी का अपना अधिकार है, वो किस किस को इनवाइट करती है, किसको नहीं करती, उस मीटिंग में क्या हुआ क्या नहीं हुआ, मुझे लगता है उस पर हमारी तरफ से टिप्पणी करना सही नहीं रहेगा।
ਕੁਹਾੜ ਕੁਹਾੜ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੱਲ ਇੱਕ ਬਿਆਨ ਜਾਰੀ ਕੀਤਾ ਸੀ, ਪੰਜਾਹ ਡਾਕਟਰਾਂ ਦੀ ਟੀਮ ਦੇਖ ਰੇਖ ਕਰ ਰਹੀ ਹੈ dallewal ਸਾਹਿਬ ਦੀ, ਕੀ ਲੱਗੀ ਹੋਈ ਹੈ?
देखिए, उनकी अपनी जगह पे टीमें अपनी उनकी डिप्लॉयड है। डॉक्टरों की जो टीम है, उनके जो अलग अलग मेडिकल बोर्ड की टीमें आती हैं, वो मॉनिटर करने के लिए आती हैं। तो निश्चित तौर पे समय समय पे वो डॉक्टर उनको मॉनिटरिंग कर रहे हैं। ठीक है सर, शुक्रिया, बहुत बहुत धन्यवाद।